ਨਮਸਕਾਰ ਦੋਸਤੋ, ਪਹਿਲਾਂ ਤੁਸੀਂ ਇਹ 1 ਮਿੰਟ ਦੀ ਵੀਡੀਓ ਦੇਖੋ, ਫਿਰ ਇਸ ਬਾਰੇ ਅੱਗੇ ਗੱਲ ਕਰਾਂਗੇ।
ਪਹਿਲਾਂ ਡੀਜੇ ਤੇ ਡਾਂਸ ਕਰਵਾਇਆ, ਫਿਰ ਖਾਣਾ ਖਵਾਇਆ ਤੇ ਫਿਰ ਮੌਤ ਦੇ ਘਾਟ ਉਤਾਰ ਦਿੱਤਾ। ਕਹਿੰਦੇ ਨੇ ਕਿ ਪਤੀ ਪਤਨੀ ਦਾ ਰਿਸ਼ਤਾ 7 ਜਨਮਾਂ ਦਾ ਰਿਸ਼ਤਾ ਹੁੰਦਾ ਹੈ। ਇੱਕ ਪਤੀ ਨੂੰ ਆਪਣੀ ਪਤਨੀ ਤੇ ਹਮੇਸ਼ਾ ਵਿਸ਼ਵਾਸ ਹੁੰਦਾ ਹੈ ਤੇ ਇੱਕ ਪਤੀ ਵੀ ਆਪਣੀ ਪਤਨੀ ਦੇ ਨਾਲ ਆਪਣਾ ਦੁੱਖ ਸੁੱਖ ਸਾਂਝਾ ਕਰਦਾ ਹੈ। ਪਰ ਅੱਜ ਦਾ ਸਮਾਂ ਕਿਹੋ ਜਿਹਾ ਆ ਚੁੱਕਿਆ ਹੈ। ਕਲਯੁੱਗ ਸਮੇਂ ਦੇ ਵਿੱਚ ਕੋਈ ਕਿਸੇ ਦਾ ਆਪਣਾ ਨਹੀਂ ਰਿਹਾ। ਜਿਹੜੀ ਪਤਨੀ ਆਪਣੇ ਪਤੀ ਤੇ ਅੱਖਾਂ ਬੰਦ ਕਰਕੇ ਯਕੀਨ ਕਰਦੀ ਸੀ, ਜਿਸ ਦੇ ਘਰਦਿਆਂ ਨੇ ਆਪਣੀ ਕੁੜੀ ਆਪਣੇ ਜਵਾਈ ਦੇ ਨਾਲ ਤੋਰੀ ਸੀ, ਨਹੀਂ ਪਤਾ ਸੀ ਕਿ ਉਹ ਜਵਾਈ ਇੱਕ ਦਿਨ ਉਹਨਾਂ ਦੀ ਕੁੜੀ ਦਾ ਇਹ ਹਸ਼ਰ ਕਰ ਦੇਵੇਗਾ। ਆਪਣੀ ਹੀ ਪਤਨੀ ਨੂੰ ਮਾਰਨ ਵਾਲਾ ਕਾਰੋਬਾਰੀ ਪੁਲਿਸ ਦੇ ਅੜਿੱਕੇ ਚੜ੍ਹ ਗਿਆ। ਦਰਅਸਲ ਬੀਤੇ ਦਿਨੀ ਇੱਕ ਖਬਰ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਇੱਕ ਕਹਾਣੀ ਬਣਾਈ ਜਾਂਦੀ ਹੈ। ਕਿਹਾ ਜਾਂਦਾ ਹੈ ਕਿ ਬੀਤੇ ਦਿਨੀ ਉਹਨਾਂ ਦੇ ਨਾਲ ਲੁੱਟ-ਖੋਹ ਹੁੰਦੀ ਹੈ, ਲੁੱਟ-ਖੋਹ ਦੇ ਵਿੱਚ ਉਹਨਾਂ ਦੀ ਪਤਨੀ ਦੀ ਜਾਨ ਲੈ ਲਈ ਜਾਂਦੀ ਹੈ। ਪਰ ਉਸ ਤੋਂ ਬਾਅਦ ਪੁਲਿਸ ਵੱਲੋਂ ਛਾਣਬੀਣ ਕੀਤੀ ਜਾਂਦੀ ਹੈ, ਜਾਂਚ ਪੜਤਾਲ ਕੀਤੀ ਜਾਂਦੀ ਹੈ ਤੇ ਜਾਂਚ ਪੜਤਾਲ ਦੇ ਵਿੱਚ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਕਾਰੋਬਾਰੀ ਨੇ ਹੀ ਆਪਣੀ ਪਤਨੀ ਦਾ ਕਤਲ ਖੁਦ ਕੀਤਾ ਹੈ। ਆਪਣੀ ਪਤਨੀ ਦੇ ਲਈ ਸੁਪਾਰੀ ਦਿੱਤੀ ਸੀ, 2.5 ਲੱਖ ਦੀ ਸੁਪਾਰੀ ਦੇ ਕੇ ਇਸ ਕਾਰੋਬਾਰੀ ਨੇ ਆਪਣੀ ਪਤਨੀ ਨੂੰ ਮਰਵਾ ਦਿੱਤਾ ਸੀ। ਪਹਿਲਾਂ ਆਪਣੀ ਪਤਨੀ ਦੇ ਨਾਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਖਾਣ ਪੀਣ ਦੇ ਲਈ ਜਾਂਦਾ ਹੈ, ਉੱਥੇ ਜਾ ਕੇ ਡਾਂਸ ਕਰਦਾ ਹੈ, ਆਪਣੀ ਪਤਨੀ ਦੇ ਨਾਲ ਕੁਝ ਖੁਸ਼ੀ ਦੇ ਪਲ ਜੀਂਦਾ ਹੈ। ਪਰ ਉਸ ਪਤਨੀ ਨੂੰ ਨਹੀਂ ਪਤਾ ਸੀ ਕਿ ਅੱਜ ਦੀ ਖੁਸ਼ੀ ਉਸ ਦੀ ਆਖਰੀ ਖੁਸ਼ੀ ਹੋਵੇਗੀ, ਅੱਜ ਦਾ ਹਾਸਾ ਉਸ ਦਾ ਆਖਰੀ ਹਾਸਾ ਹੋਵੇਗਾ, ਕਿ ਅੱਜ ਤੋਂ ਬਾਅਦ ਉਸ ਦਾ ਪਤੀ ਹੀ ਉਸ ਨੂੰ ਸਦਾ ਲਈ ਮੌਤ ਦੀ ਨੀਂਦ ਸਵਾ ਦੇਵੇਗਾ। ਇਹ ਰਿਸ਼ਤਿਆਂ ਨੂੰ ਤਾਰ-ਤਾਰ ਕਰ ਦੇਣ ਵਾਲਾ ਮਾਮਲਾ ਹੈ। ਇਸ ਤੋਂ ਲੋਕਾਂ ਨੂੰ ਵੀ ਜ਼ਰੂਰ ਕੁਝ ਨਾ ਕੁਝ ਸਿੱਖ ਲੈਣੀ ਚਾਹੀਦੀ ਹੈ ਕਿ ਕਦੇ ਵੀ ਕਿਸੇ ਤੇ ਅੰਨਾ ਯਕੀਨ ਨਾ ਕਰੋ।
ਜਿਹੜੀਆਂ ਤੁਸੀਂ ਆਹ ਵੀਡੀਓਜ਼ ਦੇਖੀਆਂ ਨੇ, ਇਹਨਾਂ ਦੇ ਵਿੱਚ ਅਸੀਂ ਦੇਖਿਆ ਹੈਗਾ ਕਿ ਇੱਕ ਪਤੀ ਨੇ ਆਪਣੀ ਪਤਨੀ ਦਾ ਬਹੁਤ ਬੇਰਹਿਮੀ ਨਾਲ ਅਤੇ ਬਹੁਤ ਖਤਰਨਾਕ ਤਰੀਕੇ ਨਾਲ ਕਤਲ ਕੀਤਾ ਹੈ। ਇਹਦੇ ਵਿੱਚ ਕੀ ਹੈਗਾ, ਇੱਕ ਜਿਹੜੀ ਔਰਤ ਹੈ ਉਹਨੇ ਆਪਣੇ ਪਤੀ ਦੇ ਉੱਤੇ ਹੱਦ ਤੋਂ ਜ਼ਿਆਦਾ ਭਰੋਸਾ ਕੀਤਾ, ਵਿਸ਼ਵਾਸ ਕੀਤਾ, ਕਿਉਂਕਿ ਕੋਈ ਵੀ ਭਾਰਤ ਦੀ ਔਰਤ ਹੈ ਉਹ ਆਪਣੇ ਪਤੀ ਦੇ ਉੱਤੇ ਬਹੁਤ ਵਿਸ਼ਵਾਸ ਕਰਦੀ ਹੈ। ਅਤੇ ਇਹਦੇ ਵਿੱਚ ਦੇਖਿਆ ਗਿਆ ਸੀ ਅਨੋਖ ਮਿੱਤਲ, ਜੋ ਲੁਧਿਆਣੇ ਦੇ ਰਹਿਣ ਵਾਲਾ ਹੈ, ਉਹਨੇ ਆਪਣੀ ਪਤਨੀ ਨੂੰ ਬਹੁਤ ਵਿਸ਼ਵਾਸ ਦੇ ਵਿੱਚ ਲੈ ਕੇ, ਅਸੀਂ ਵੀਡੀਓ ਦੇ ਵਿੱਚ ਦੇਖਿਆ, ਉਹਨੂੰ ਪਹਿਲਾਂ ਰੈਸਟੋਰੈਂਟ ਦੇ ਵਿੱਚ ਲਿਜਾਇਆ ਗਿਆ, ਚੰਗਾ ਖਾਣਾ ਖਾਧਾ ਉਹਨਾਂ ਨੇ, ਫਿਰ ਡਾਂਸ ਕੀਤਾ। ਡਾਂਸ ਕਰਨ ਤੋਂ ਬਾਅਦ ਰਸਤੇ 'ਚ ਆਉਣ ਸਮੇਂ ਬੜੀ ਖਤਰਨਾਕ ਤਰੀਕੇ ਨਾਲ ਇੱਕ ਸਾਜ਼ਿਸ਼ ਦੇ ਤਹਿਤ ਉਸ ਔਰਤ ਦਾ ਰੋਡ ਦੇ ਉੱਤੇ ਤਲਵਾਰਾਂ ਨਾਲ ਵੱਢ ਕੇ ਕਤਲ ਕਰਤਾ, ਜਿਹਦੇ ਵਿੱਚ ਉਹਨੇ ਆਪਣੇ ਨਾਲ ਚਾਰ ਪੰਜ ਹੋਰ ਸਾਥੀਆਂ ਨੂੰ ਸ਼ਾਮਲ ਕੀਤਾ ਅਤੇ ਇਸ ਨੂੰ ਲੁੱਟ ਦਾ ਇੱਕ ਮਤਲਬ ਜਿਹੜਾ ਕਾਂਡ ਹੈ ਉਹ ਬਣਾਉਣ ਦੀ ਕੋਸ਼ਿਸ਼ ਕੀਤੀ। ਇਹਦੇ ਵਿੱਚ ਦੇਖਣ ਨੂੰ ਸਾਨੂੰ ਜਿਹੜਾ ਸਿੱਖਣ ਨੂੰ ਮਿਲ ਰਿਹਾ ਉਹ ਇਹ ਮਿਲ ਰਿਹਾ ਕਿ ਇਸ ਬੰਦੇ ਨੇ ਇੱਕ ਔਰਤ ਦਾ, ਆਪਦੇ ਪਰਿਵਾਰ ਦਾ, ਆਪਦੇ ਰਿਸ਼ਤੇਦਾਰਾਂ ਦਾ ਜਿਹੜਾ ਵਿਸ਼ਵਾਸ ਆ ਉਹ ਤੋੜਿਆ। ਤੁਸੀਂ ਸੋਚ ਕੇ ਦੇਖੋ ਵੀ ਔਰਤ ਕਿੰਨੇ ਵਿਸ਼ਵਾਸ ਨਾਲ ਆਪਦੇ ਪਤੀ ਨਾਲ ਰੈਸਟੋਰੈਂਟ ਦੇ ਵਿੱਚ ਗਈ, ਉਹ ਔਰਤ ਕਿੰਨੇ ਵਿਸ਼ਵਾਸ ਨਾਲ, ਕਿੰਨੇ ਭਰੋਸੇ ਨਾਲ ਰੈਸਟੋਰੈਂਟ ਹੋਟਲ ਦੇ ਵਿੱਚ ਮਤਲਬ ਆਪਦੇ ਪਤੀ ਨਾਲ ਡਾਂਸ ਕਰ ਰਹੀ ਹੈ, ਨੱਚ ਰਹੀ ਹੈ, ਕਿੰਨੀ ਖੁਸ਼ੀ ਉਸਦੇ ਤੇ ਚਿਹਰੇ 'ਤੇ, ਪਰ ਉਸ ਨੂੰ ਨਹੀਂ ਪਤਾ ਕਿ ਉਹ ਅਸਲ ਜਿਹੜੇ ਅਗਲੇ 2-4 ਪਲ ਨੇ ਉਹ ਗਮੀ ਦੇ ਵਿੱਚ ਬਦਲ ਜਾਣਗੇ। ਸੋਚ ਕੇ ਦੇਖੋ ਵੀ ਕਿੰਨਾ ਵਿਸ਼ਵਾਸ ਸੀ ਇਹਦੀ ਪਤਨੀ ਨੂੰ, ਇਹਦੇ ਬੱਚਿਆਂ ਨੂੰ ਇਹਦੇ ਉੱਤੇ, ਪਰ ਪਤੀ ਨੇ ਆਪਣੀ ਔਰਤ ਦਾ ਬਹੁਤ ਹੀ ਖਤਰਨਾਕ ਤਰੀਕੇ ਨਾਲ ਬਹੁਤ ਹੀ ਵੱਡੀ ਸਾਜ਼ਿਸ਼ ਰਚ ਕੇ ਕਤਲ ਕਰਤਾ। ਇਹਦੇ ਨਾਲ ਜਿਹੜੇ ਪੂਰੇ ਭਾਰਤ ਦੇ ਪਤੀ ਨੇ ਉਹ ਆਪਣੀਆਂ ਪਤਨੀਆਂ ਦੇ ਮਤਲਬ ਸ਼ੱਕ ਦੇ ਘੇਰੇ ਵਿੱਚ ਆ ਗਏ ਨੇ। ਇਹਦੇ ਵਿੱਚ ਹੁਣ ਤੁਸੀਂ ਸੋਚ ਕੇ ਦੇਖੋ, ਇੱਕ ਔਰਤ ਕਿਵੇਂ ਯਕੀਨ ਕਰੂ ਆਪਦੇ ਪਤੀ ਦੇ ਉੱਤੇ, ਪਤੀ 'ਤੇ ਵਿਸ਼ਵਾਸ ਕਿਵੇਂ ਕਰੂਗੀ? ਜਿਹੜੇ ਅੱਜ ਦੇ ਰਿਸ਼ਤੇ ਨੇ ਇਹਨਾਂ ਦੇ ਵਿੱਚ ਸਾਨੂੰ ਦੇਖਣ ਨੂੰ ਜਿਹੜੀ ਗਿਰਾਵਟ ਆ ਰਹੀ ਹੈ, ਉਹਦੇ ਵਿੱਚ ਦੇਖੋ ਇੱਕ ਪਤੀ ਹੈ ਜਿਹੜਾ ਉਹ ਆਮ ਤੌਰ 'ਤੇ ਦੇਖਣ ਨੂੰ ਮਿਲਦਾ ਇੱਕ ਪਤਨੀ ਵੱਲੋਂ ਪਤੀ ਦਾ ਕਤਲ ਕੀਤਾ ਗਿਆ। ਆਮ ਤੌਰ 'ਤੇ ਸਾਨੂੰ ਦੇਖਣ ਨੂੰ ਮਿਲ ਰਿਹਾ ਕਿ ਵੀ ਇੱਕ ਪਤੀ ਵੱਲੋਂ ਪਤਨੀ ਦਾ ਕਤਲ ਕੀਤਾ ਗਿਆ। ਅੱਜ ਆਮ ਦੇਖਣ ਨੂੰ ਮਿਲ ਰਿਹਾ ਵੀ ਇੱਕ ਪੁੱਤ ਨੇ ਆਪਦੇ ਪਿਓ ਦਾ ਕਤਲ ਕਰਤਾ। ਅੱਜ ਦੇਖਣ ਨੂੰ ਮਿਲ ਰਿਹਾ ਕਿ ਵੀ ਪਿਓ ਨੇ ਆਪਦੇ ਪੁੱਤਰ ਦਾ ਕਤਲ ਕਰਤਾ, ਮਾਂ ਨੇ ਧੀ ਦਾ ਕਰਤਾ, ਧੀ ਨੇ ਮਾਂ ਦਾ ਕਰਤਾ, ਧੀ ਨੇ ਸਾਰੇ ਪਰਿਵਾਰ ਨੂੰ ਮਰਵਾਤਾ। ਇਸ ਤਰ੍ਹਾਂ ਦੇ ਸਾਡੇ ਰਿਸ਼ਤਿਆਂ ਦੇ ਵਿੱਚ ਜਿਹੜੀਆਂ ਗਿਰਾਵਟਾਂ ਨੇ ਉਹ ਆ ਰਹੀਆਂ ਨੇ। ਇਹਨਾਂ ਸਾਰੀਆਂ ਗਿਰਾਵਟਾਂ ਨੂੰ ਦੇਖ ਕੇ ਇੱਕ ਡਰ ਲੱਗਦਾ ਹੈ ਵੀ ਕੌਣ ਕਿਸ 'ਤੇ ਵਿਸ਼ਵਾਸ ਕਰੂਗਾ। ਜਿਵੇਂ LIPSY MITTAL ਵਾਲੇ ਕੇਸ ਦੇ ਵਿੱਚ ਦੇਖਣ ਨੂੰ ਸਾਨੂੰ ਮਿਲ ਰਿਹਾ ਵੀ ਉਸਨੇ ਉਹਦੀਆਂ ਵੀਡੀਓ ਨੇ ਜਿਹੜੀਆਂ ਉਹ ਵਾਇਰਲ ਹੋ ਰਹੀਆਂ ਨੇ, ਉਹਨਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਵੀ ਉਹ ਆਪਣੇ ਪਤੀ ਦੇ ਉੱਤੇ ਕਿੰਨਾ ਵਿਸ਼ਵਾਸ ਕਰਦੀ ਸੀ, ਕਿੰਨੇ ਭਰੋਸੇ ਨਾਲ ਉਹ ਆਪਦੇ ਪਤੀ ਨਾਲ ਰੈਸਟੋਰੈਂਟ ਦੇ ਵਿੱਚ ਖਾਣਾ ਖਾਣ ਗਈ, ਕਿੰਨੇ ਭਰੋਸੇ ਨਾਲ ਉਹ ਰੈਸਟੋਰੈਂਟ ਦੇ ਵਿੱਚ ਡਾਂਸ ਕਰ ਰਹੀ ਹੈ। ਉਹਨੂੰ ਕੀ ਪਤਾ ਸੀ ਕਿਹੜਾ ਅਗਲਾ ਸਮਾਂ ਉਹ ਇੰਨਾ ਖਤਰਨਾਕ ਹੋਊਗਾ, ਮੇਰੀ ਇੰਨੀ ਦਰਦਨਾਕ ਮੌਤ ਜਿਹੜੀ ਮੇਰੇ ਪਤੀ ਵੱਲੋਂ ਕੀਤੀ ਜਾਊਗੀ ਅਤੇ ਨਾਲ 4-5 ਹੋਰ ਬੰਦਿਆਂ ਦਾ ਸਹਾਰਾ ਲੈ ਕੇ ਮੈਨੂੰ ਸੜਕ ਦੇ ਉੱਤੇ ਵੱਢ ਦਿੱਤਾ ਜਾਊਗਾ। ਇਹ ਉਹਨੇ ਕਦੇ ਵੀ ਨਹੀਂ ਸੋਚਿਆ। ਇਹ ਵੀਡੀਓ ਦੇਖ ਕੇ ਜਿਹੜੀਆਂ ਅਸੀਂ ਮਤਲਬ ਆਮ ਤੌਰ 'ਤੇ ਸਾਨੂੰ TV 'ਤੇ ਦੇਖਣ ਨੂੰ ਵੀ ਮਿਲ ਰਹੀਆਂ ਨੇ, ਉਹਨੂੰ ਦੇਖ ਕੇ ਸਾਡੀ ਰੂਹ ਕੰਬ ਜਾਂਦੀ ਹੈ, ਇਹਨੂੰ ਸੋਚ ਕੇ ਡਰ ਲੱਗਦਾ ਹੈ। ਇਹਦੇ ਪਿੱਛੇ ਸਾਰਾ ਜਿਹੜਾ ਕਾਰਨ ਹੈ, ਉਹਦਾ ਕਾਰਨ ਸਿਰਫ ਇਹੀ ਹੈ ਕਿਹੜਾ ਬੰਦਾ ਹੈ ਜਾਂ ਔਰਤ ਹੈ ਉਹ ਅੱਜ ਦੇ ਪੱਛਮੀ ਸੱਭਿਅਤਾ ਦਾ ਸ਼ਿਕਾਰ ਹੋ ਚੁੱਕੀ ਹੈ। ਅੱਜ ਤੁਸੀਂ ਸੋਚ ਕੇ ਦੇਖੋ, ਜਦੋਂ ਕਿਸੇ ਇੱਕ ਲੜਕੀ ਦਾ ਰਿਸ਼ਤਾ ਹੁੰਦਾ ਜਾਂ ਇੱਕ ਲੜਕੇ ਦਾ ਰਿਸ਼ਤਾ ਹੁੰਦਾ, ਤਾਂ ਲੜਕੀ ਵਾਲੇ ਜਾਂ ਲੜਕੇ ਵਾਲੇ ਦੋਨੇ ਮੁੰਡੇ ਦੀ ਜਾਂ ਕੁੜੀ ਦੀ ਪੂਰੀ ਘੋਖ ਕਰਦੇ ਨੇ। ਜੇ ਲੜਕੇ ਨੂੰ ਕਿਸੇ ਪਾਸਿਓਂ ਐਂ ਵੀ ਪਤਾ ਲੱਗ ਜੇ ਵੀ ਇਹ ਲੜਕੀ ਇਹ ਮਤਲਬ ਕਿਸੇ ਹੋਰ ਨਾਲ ਮਤਲਬ ਲਵ ਦੇ ਵਿੱਚ ਸੀ ਜਾਂ ਪਿਆਰ ਦੇ ਚੱਕਰ 'ਚ ਸੀਗਾ, ਤਾਂ ਮੁੰਡਾ ਰਿਸ਼ਤੇ ਤੋਂ ਨਾਂਹ ਕਰ ਦਿੰਦਾ। ਪਰ ਅੱਜ ਕੱਲ੍ਹ ਦੇਖੋ, ਇੱਕ ਬੰਦਾ ਜਿਵੇਂ LIPSY ਵਾਲੇ ਕੇਸ ਵਿੱਚ ਹੈ, ਆਪਣੀ ਇੱਕ ਸ਼ਰੀਫ ਪਰਿਵਾਰ ਦੀ ਲੜਕੀ, ਇੱਕ ਸ਼ਰੀਫ ਔਰਤ ਨੂੰ ਛੱਡ ਕੇ ਇੱਕ ਬੇਗਾਨੀ, ਆਪਾਂ ਕਹਿ ਸਕਦੇ ਹਾਂ ਉਹ ਔਰਤ ਜਿਹਦੇ ਬਾਰੇ ਸਾਨੂੰ ਕੁਛ ਵੀ ਨਹੀਂ ਪਤਾ ਵੀ ਇਹਦਾ ਕਰੈਕਟਰ ਪਹਿਲਾਂ ਕਿਹੋ ਜਿਹਾ ਹੈਗਾ, ਉਹਦੇ ਮਗਰ ਲੱਗ ਕੇ ਇੱਕ ਆਪਦੀ ਘਰ ਵਾਲੀ ਦਾ ਕਤਲ ਕਰ ਦਿੰਦਾ। ਸੋਚ ਕੇ ਦੇਖੋ ਵੀ ਸਾਨੂੰ ਆਪਦੇ ਘਰ ਵਾਲੀ 'ਤੇ ਯਕੀਨ ਨਹੀਂ, ਬੇਗਾਨੀਆਂ ਔਰਤਾਂ 'ਤੇ, ਉਹਨਾਂ 'ਤੇ, ਬਜ਼ਾਰੂ ਕਹਿ ਸਕਦੇ ਜਿਨ੍ਹਾਂ ਔਰਤਾਂ ਨੂੰ ਆਪਾਂ, ਉਹਨਾਂ ਬਜ਼ਾਰੂ ਔਰਤਾਂ 'ਤੇ ਅਸੀਂ ਭਰੋਸਾ ਕਰਦੇ ਹਾਂ, ਉਹਨਾਂ ਮਗਰ ਲੱਗ ਕੇ ਅਸੀਂ ਆਪਦੇ ਪਰਿਵਾਰ ਨੂੰ ਤਾੜ ਤਾੜ ਕਰ ਲੈਂਦੇ ਹਾਂ, ਆਪਦੇ ਪਰਿਵਾਰ ਦੀ ਸੁੱਖ ਸ਼ਾਂਤੀ ਆ ਉਹ ਖਰਾਬ ਕਰ ਲੈਂਦੇ ਹਾਂ। ਸੋ ਮੈਂ ਤਾਂ ਹਰੇਕ ਨੂੰ ਇਹੀ ਗੱਲ ਕਹੂੰਗਾ, ਜਿਹੜੇ ਇੱਕ ਰਿਸ਼ਤੇ ਨੇ ਉਹ ਇੱਕ ਪਰਿਵਾਰ 'ਤੇ, ਇੱਕ ਯਕੀਨ 'ਤੇ, ਇੱਕ ਭਰੋਸੇ 'ਤੇ ਖੜ੍ਹੇ ਨੇ। ਤੋ ਇਹਨਾਂ ਭਰੋਸਿਆਂ ਨੂੰ ਤੋੜਨ ਦੀ ਜੇ ਅਸੀਂ ਕੋਸ਼ਿਸ਼ ਕਰਾਂਗੇ ਤਾਂ ਸਾਡਾ ਪਰਿਵਾਰ ਹੈ ਜਿਹੜਾ ਉੱਜੜ ਜੂਗਾ। ਸੋ ਮੈਂ ਤਾਂ ਹਰੇਕ ਭਰਾ ਨੂੰ ਜਾਂ ਇੱਕ ਔਰਤ ਨੂੰ, ਹਰੇਕ ਨੂੰ ਇਹੀ ਗੱਲ ਬੇਨਤੀ ਕਰੂੰਗਾ ਵੀ ਆਪਦੇ ਰਿਸ਼ਤਿਆਂ ਦਾ ਜਿਹੜਾ ਬੰਧਨ ਹੈ ਉਹਨੂੰ ਬੰਨ੍ਹ ਕੇ ਰੱਖੋ, ਉਹਦੇ ਵਿੱਚ ਹਮੇਸ਼ਾ ਬੰਨੇ ਰਹੋ, ਕਿਉਂਕਿ ਪਰਿਵਾਰ ਨੇ ਜਿਹੜੇ ਉਹ ਇੱਕ ਵਿਸ਼ਵਾਸ ਅਤੇ ਇੱਕ ਭਰੋਸੇ 'ਤੇ ਖੜ੍ਹੇ ਨੇ। ਇਹ ਭਰੋਸਾ ਜੇ ਕਾਇਮ ਰਹੂਗਾ ਤਾਂ ਪਰਿਵਾਰ ਚੱਲਣਗੇ, ਨਹੀਂ ਆਉਣ ਵਾਲਾ ਸਮਾਂ ਬਹੁਤ ਖਤਰਨਾਕ ਹੈ। ਜਿਹੜੀਆਂ ਵੀਡੀਓਜ਼ ਅਸੀਂ ਦੂਸਰੇ ਲੋਕਾਂ ਦੇ ਘਰਾਂ ਦੀਆਂ ਦੇਖਦੇ ਹਾਂ, ਕਦੇ ਨਾ ਕਦੇ ਉਹ ਵੀਡੀਓਜ਼ ਉਹ ਸਾਡੇ ਘਰਾਂ ਦੀਆਂ ਵੀ ਹਿੱਸੇ ਆਉਣਗੀਆਂ। ਸੋ ਮੇਰੀ ਤਾਂ ਇਹੀ ਬੇਨਤੀ ਹੈ ਵੀ ਆਪਾਂ ਆਪਣੇ ਬੱਚਿਆਂ ਨੂੰ ਚੰਗੇ ਸੰਸਕਾਰ ਦਈਏ, ਗਲਤ ਰਸਤੇ ਤੋਂ ਮਤਲਬ ਪਾਸਾ ਵੱਟੀਏ। ਜਿਹੜੀਆਂ ਅਸੀਂ TV ਦੇ ਉੱਤੇ, ਮੋਬਾਈਲਾਂ ਦੇ ਉੱਤੇ ਗਲਤ ਵੀਡੀਓਜ਼ ਦੇਖਦੇ ਹਾਂ ਭੜਕਾਊ, ਇਹਨਾਂ ਤੋਂ ਦੂਰ ਹੀ ਰਹੀਏ ਅਤੇ ਮਾੜੀ ਸੰਗਤ ਦਾ ਖਹਿੜਾ ਛੱਡੀਏ। ਧੰਨਵਾਦ ਜੀ।